ਅੱਜ ਜੋ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਯੂਥ ਵਾਸਤੇ ਬਹੁਤ ਅਹਿਮ ਹੈ, ਜੋ ਮਾੜੇ ਕੰਮਾਂ 'ਚ ਪਏ ਹੋਏ ਨੇ। ਜਲੰਧਰ ਪੁਲਿਸ ਦੇ ਐਸਐਸਪੀ ਹਰਕਵਲਪ੍ਰੀਤ ਸਿੰਘ ਖੱਖ ਮੇਰੇ ਨਾਲ ਮੌਜੂਦ ਨੇ। ਕਿਸ ਤਰੀਕੇ ਨਾਲ ਇਸ ਗੈਂਗ ਨੂੰ ਫੜਿਆ ਤੇ ਖਾਸ ਤੌਰ ਤੇ ਸੋਸ਼ਲ ਮੀਡੀਆ ਦਾ ਇਹਦੇ ਵਿੱਚ ਬੜਾ ਵੱਡਾ ਰੋਲ ਵੀ ਹੈ ਤੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਫਲੌਂਟ ਕੀਤਾ ਜਾ ਰਿਹਾ ਸੀਗਾ ਨੌਜਵਾਨਾਂ ਵੱਲੋਂ। ਇਸ ਵਕਤ ਮੇਰੇ ਨਾਲ ਐਸਐਸਪੀ ਮੌਜੂਦ ਨੇ। ਸਰ, ਡਿਟੇਲ 'ਚ ਮੈਂ ਜਾਣਨੀ ਚਾਹਾਂਗਾ ਤੇ ਜੇ ਜ਼ਿਕਰ ਕੀਤਾ ਹੈ ਕਿ ਯੂਥ ਜਿਹੜੇ ਮਾੜੇ ਕੰਮਾਂ ਵੱਲ ਹੈ, ਪੁਲਿਸ ਨੇ ਜਿੱਦਾਂ ਨਕੇਲ ਕੱਸੀ ਹੈ, ਥੋੜੀ ਡਿਟੇਲ 'ਚ ਇਹਦੀ ਜਾਣਕਾਰੀ ਦਿਓ।
ਅ, ਮੈਂ ਤੁਹਾਡੇ ਰਾਹੀਂ ਯੂਥ ਨੂੰ ਅੱਗੇ ਆਲਰੇਡੀ ਕਹਿ ਚੁੱਕਾ ਵੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਬਦਮਾਸ਼ ਲੋਕ ਨੇ, ਪੈਟੀ ਬਦਮਾਸ਼ ਕਹੂੰਗਾ ਮੈਂ ਇਹਨਾਂ ਨੂੰ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਤੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਪਾ ਕੇ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਆ, ਮੈਂ ਫਲਾਨਾ ਗੈਂਗ ਹੈਗਾ ਮੇਰਾ ਫਲਾਨਾ, ਅਦਰਵਾਈਜ਼ they are nothing. ਤੇ ਉਹਦੇ ਵਿੱਚ ਹੀ ਅੱਜ ਜਿਹੜੇ ਅਸੀਂ ਕ੍ਰਿਮੀਨਲਸ ਫੜੇ ਆ, ਚਾਰ ਬੰਦੇ ਫੜੇ, ਬੜੇ ਸੋਫਿਸਟੀਕੇਟਡ ਵੈਪਨ ਇਹਨਾਂ ਕੋਲੋਂ ਫੜੇ ਹੈਗੇ। ਇੱਕ ਚਾਈਨੀਜ਼ ਮੇਡ ਗਲੌਕ ਪਿਸਟਲ ਹੈਗਾ, ਬੜਾ ਉਹ ਅੱਛਾ ਹਥਿਆਰ ਗਿਣਿਆ ਗਿਆ, ਉਹ ਵੀ ਇਹਨਾਂ ਕੋਲ ਰਿਕਵਰ ਹੋਇਆ।
ਜੀ।
ਦੋ ਗੱਡੀਆਂ ਐਸਯੂਵੀ ਇਹਨਾਂ ਕੋਲ ਰਿਕਵਰ ਹੋਈਆਂ, ਉਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈਗੀ ਵੀ ਉਹ ਚੋਰੀ ਦੀਆਂ ਖੋਈਆਂ ਜਾਂ ਕੀ ਕੀਤਾ ਇਹਨਾਂ ਨੇ। ਉਹਦੇ ਵਿੱਚ ਇਹ ਕਨੈਕਸ਼ਨ ਸਾਹਮਣੇ ਆਇਆ ਵੀ ਇਹ ਬੰਦੇ ਜਿਹੜੇ ਜਿਨ੍ਹਾਂ ਕੋਲ ਇਹਨਾਂ ਨੇ ਵੈਪਨਸ ਲਏ ਸੀ, ਇੱਕ ਮੁੰਡਾ ਇਹਨਾਂ ਦੇ ਵਿੱਚ ਸਾਬੀ ਕਮਾਂਡੋ, ਉਹਨੇ ਹੁਣੇ ਪਿਛਲੇ ਮਹੀਨੇ ਇੱਕ ਕਤਲ ਕੀਤਾ ਸੀਗਾ ਬਟਾਲੇ ਦੇ ਵਿੱਚ।
ਜੀ।
ਉਹ ਕਤਲ ਕਰਨ ਤੋਂ ਬਾਅਦ ਇਹ ਉੱਥੋਂ ਦੌੜ ਆਇਆ।
ਜੀ।
ਦੂਸਰਾ ਬੰਦਾ ਵੀ ਉਹ ਚ ਸੀਰੀਅਸਲੀ ਇੰਜਰਡ ਹੈਗਾ, ਦੋ ਬੰਦਿਆਂ ਨੇ ਗੋਲੀਆਂ ਮਾਰੀਆਂ ਸੀ। ਤੇ ਇੱਥੇ ਆ ਕੇ ਇਹਨੇ ਇੱਕ ਨਵਾਂ ਮੋਡਿਊਲ ਬਣਾਉਣ ਦੀ ਕੋਸ਼ਿਸ਼ ਕੀਤੀ ਇਸ ਇਲਾਕੇ ਦੇ ਸਾਡੇ ਏਰੀਆ ਦੇ ਬੰਦਿਆਂ ਨੂੰ ਨਾਲ ਲੈ ਕੇ। ਸਾਡੇ ਐਸਐਚਓ ਸਾਹਿਬ ਕੋਲ ਉਹਦੀ ਇਨਫੋਰਮੇਸ਼ਨ ਆਈ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ ਇਹਦੇ ਵਿੱਚ ਤੇ ਦੋ ਗੱਡੀਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਤੇ ਇਹਨਾਂ ਨੇ ਇੱਕ ਬੰਦੇ ਦਾ ਨਾਮ ਲਿਆ। ਉਹ ਆਲਰੇਡੀ ਮੇਰੀ ਐਸਐਸਪੀ ਬਟਾਲਾ ਨਾਲ ਗੱਲ ਹੋਈ ਹੈ, ਉਹਨਾਂ ਨੇ ਅਰੈਸਟ ਕਰ ਲਿਆ ਹੋਇਆ।
ਜੀ।
ਉਹਦੇ ਕੋਲ ਕਾਫੀ ਐਮੂਨੇਸ਼ਨ ਵੱਡੇ ਮਾਤਰਾ 'ਚ ਮਿਲਿਆ ਸੀਗਾ, ਉਹਨੂੰ ਵੀ ਲਿਆਵਾਂਗੇ, ਉਹ ਅਗਲਾ ਕਨੈਕਸ਼ਨ ਦੇਖਾਂਗੇ। ਉਹਦੇ ਨਾਲ ਹੀ ਇਹ ਦੱਸ ਰਿਹਾ ਵੀ ਜਿਹੜਾ ਉਹਦਾ ਅੱਗੇ ਕਨੈਕਸ਼ਨ ਹੈਗਾ, ਇੱਕ ਆਂਡਾ ਆਂਡਾ ਜਰਮਨ 'ਚ ਬੈਠਾ ਹੋਇਆ ਬੰਦਾ ਹੈਗਾ, ਉਹਦੇ ਨਾਲ ਹੈਗਾ। ਉਹ ਉੱਥੋਂ ਬੈਠਾ ਆਪਣੇ ਟੈਲੀਫੋਨਿਕਲੀ ਇਹ ਸਾਰਾ ਜਿਹੜਾ ਵੈਪਨ ਸਪਲਾਈ ਕਰਦਾ ਹੈਗਾ ਇਹਨਾਂ ਨੂੰ, ਜਿਹੜੇ ਇਦਾਂ ਦੇ ਬੱਚਿਆਂ ਨੂੰ, ਨਵਿਆਂ ਨੂੰ, ਤਾਂ ਕਿ ਕ੍ਰਿਮੀਨਲ ਐਕਟੀਵਿਟੀਜ਼ ਕਰਾਈਆਂ ਜਾਣ।
ਜੱਗੂ ਭਗਵਾਨਪੁਰੀਏ ਦਾ ਵੀ ਜ਼ਿਕਰ ਹੋ ਰਿਹਾ ਤੇ ਨਾਲ ਮੇਰਾ ਇੱਕ ਸਵਾਲ ਹੋਰ ਵੀ ਹੈ। ਜਿਸ ਤਰੀਕੇ ਦੇ ਨਾਲ ਗੱਲ ਆਖੀ ਕਿ ਕ੍ਰਾਈਮ ਕਰਕੇ ਸੋਸ਼ਲ ਮੀਡੀਆ ਤੇ ਇਹਨੂੰ ਫਲੌਂਟ ਕੀਤਾ ਗਿਆ, Punjab Police ਸਾਈਬਰ ਦੇ ਤੌਰ ਤੇ ਵੀ ਨਾਲ ਨਾਲ ਕੰਮ ਕਰਦੀ ਪਈ ਤਾਂ ਕਿ ਇੱਕ ਮੈਸੇਜ ਜਾਏ ਕਿ ਜਿਸ ਤਰੀਕੇ ਦਾ ਵੀ ਕ੍ਰਾਈਮ ਹੋਵੇ, ਪੁਲਿਸ ਜਿਹੜਾ ਕਿ ਉਹਨੂੰ ਟਰੇਸ ਕਰ ਲੇਗੀ। ਇਹਦੇ ਵਾਸਤੇ ਕੀ ਮੈਸੇਜ ਹੈ ਤੇ ਖਾਸ ਤੌਰ ਤੇ ਇਨਵੈਸਟੀਗੇਸ਼ਨ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ ਤਾਂ ਕਿ ਅਪਰਾਧੀਆਂ ਤੱਕ ਜਿਹੜਾ ਕਿ ਜਲਦ ਤੋਂ ਜਲਦ ਪਹੁੰਚਿਆ ਜਾਵੇ?
ਸਾਈਬਰ ਸਾਡਾ ਆਲਰੇਡੀ ਪੁਲਿਸ ਸਟੇਸ਼ਨ ਐਸਟੈਬਲਿਸ਼ ਨੇ। ਹੁਣ ਤਾਂ ਮਾਨਯੋਗ ਸੀਐਮ ਸਾਹਿਬ ਨੇ, ਡੀਜੀਪੀ ਸਾਹਿਬ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਸਾਈਬਰ ਪੁਲਿਸ ਸਟੇਸ਼ਨ ਐਸਟੈਬਲਿਸ਼ ਕਰਤੇ ਆ, ਜਿੱਥੇ ਸਾਡੇ ਕੋਲ ਐਫ ਆਈ ਆਰ ਔਰ ਦਰਜ ਕਰਨ ਦੀ ਪਾਵਰ ਵੀ ਹੈਗੀ ਆ ਸਾਰਿਆਂ ਦੇ ਕੋਲ।
ਜੀ।
ਇਹਦੇ ਵਿੱਚ ਸਾਡਾ ਜਿਹੜਾ ਇਹ ਕਰਦੇ ਹੈਗੇ ਆ, ਪੋਸਟਾਂ ਪਾਉਂਦੇ ਹੈਗੇ ਆ, ਯੂਥ ਨੂੰ ਐਕਸਪਲੋਇਟ ਕਰਦੇ ਆ, ਮੇਰਾ ਮੈਸੇਜ ਬੜਾ ਕਲੀਅਰ, ਲਾਊਡ ਐਂਡ ਕਲੀਅਰ ਹੈਗਾ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਵੀ ਇਦਾਂ ਦੇ ਕੰਮਾਂ 'ਚ ਸਾਡਾ ਯੂਥ ਫਸੇ ਨਾ, ਇਹ ਭਰਮਾਉਣ ਲਈ ਕੰਮ ਕੀਤੇ ਜਾਂਦੇ। ਇੱਕ ਛੋਟਾ ਛੋਟਾ ਲਾਲਚ ਆ, ਛੋਟੇ ਛੋਟੇ ਪੈਸੇ ਹੈਗੇ ਆ, ਬਟ ਜਿਹੜਾ ਫਿਊਚਰ ਹੈਗਾ ਉਹ ਤੋਂ ਬਾਅਦ ਸਾਰੀ ਉਮਰ ਲਈ ਖਰਾਬ ਹੋ
ਇਹ ਵੀ ਆਫੈਂਸ ਹੈ ਕਿ ਕੋਈ ਜੇ ਰਿਵਾਲਵਰ ਦੇ ਨਾਲ ਆਪਣੀ ਫੋਟੋਗ੍ਰਾਫ ਸੋਸ਼ਲ ਮੀਡੀਆ ਤੇ ਫਲੌਂਟ ਕਰਦਾ ਵਾ, ਚਾਹੇ ਰੀਲਸ ਆਉਂਦੀਆਂ ਨੇ, ਅੱਜਕੱਲ ਯੂਥ ਬਹੁਤ ਇਸ ਪਾਸੇ ਵੱਲ ਲੱਗਾ ਹੈ। ਇਹ ਵੀ ਇੱਕ ਮੈਸੇਜ ਦਿਓ ਕਿ ਇਹ ਵੀ ਇਹਦੇ ਕਾਨੂੰਨੀ ਕਾਰਵਾਈ ਕਰਨ ਦਾ ਪੂਰਾ ਪ੍ਰਾਵਧਾਨ ਹੈਗਾ ਪੁਲਿਸ ਕੋਲ?
ਜਾਂਦਾ। ਸੌ ਪਰਸੈਂਟ ਹੈਗਾ ਜੀ। ਇਹਦੇ ਵਿੱਚ ਆਲਰੇਡੀ ਅਸੀਂ ਪਰਚੇ ਦਰਜ ਕਰ ਰਹੇ ਹਾਂ।
ਹੂੰ
ਕੋਈ ਸੋਸ਼ਲ ਮੀਡੀਆ ਤੇ ਇਦਾਂ ਦਾ ਕੰਮ ਕਰਦਾ ਹੈਗਾ, ਉਹ 'ਤੇ ਪਰਚਾ ਦਰਜ ਹੋ ਸਕਦਾ ਕਿ ਉਹ ਫਲਾਂਟਿੰਗ ਕਰ ਰਿਹਾ, ਉਹਦਾ ਜਿਹੜਾ ਆਰਮ ਲਾਇਸੈਂਸ ਉਹ ਵੀ ਕੈਂਸਲ ਹੋ ਸਕਦਾ।
ਠੀਕ, Right sir, thank you so much. ਇਹ ਸਨ ਐਸਐਸਪੀ ਹਰਕਵਲਪ੍ਰੀਤ ਸਿੰਘ ਖੱਕ, ਜਿਨ੍ਹਾਂ ਨੇ ਡਿਟੇਲ 'ਚ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਚਾਰ ਲੋਕ ਨੇ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ। ਜੱਗੂ ਭਗਵਾਨਪੁਰੀਏ ਦਾ ਜ਼ਿਕਰ ਆ ਰਿਹਾ ਵੈ, ਐਸੋਸੀਏਟ ਸੀਗੇ, ਉਹਦੇ ਨਾਲ ਗੈਂਗ ਅੱਗੇ ਚਲਾਇਆ ਜਾ ਰਿਹਾ ਸੀਗਾ। ਤੇ ਨਾਲ ਇੱਕ ਗੱਲ ਜ਼ਰੂਰ ਅਹਿਮ ਆਖੀ ਹੈ ਕਿ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਜੋ ਨੌਜਵਾਨ ਰਿਵਾਲਵਰ ਦੇ ਨਾਲ ਫੋਟੋਆਂ ਪਾਉਂਦੇ ਨੇ ਜਾਂ ਰੀਲਸ ਬਣਾਉਂਦੇ ਨੇ, ਵੀਡੀਓ ਪਾਉਂਦੇ ਨੇ, ਉਹਨਾਂ ਦੇ ਉੱਤੇ ਜਿਹੜੇ ਕਿ ਕਾਰਵਾਈ ਕੀਤੀ ਜਾ ਰਹੀ ਹੈ। ਇਹ ਵੀ ਜਿਹੜੇ ਚਾਰ ਅਪਰਾਧ ਕਿ ਲੋਕ ਫੜੇ ਗਏ ਨੇ, ਇਹਨਾਂ ਨੇ ਵੀ ਕ੍ਰਾਈਮ ਕਰਨ ਤੋਂ ਬਾਅਦ ਦੁਬਾਰਾ ਫੇਸਬੁੱਕ ਤੇ ਜਿਹੜੀਆਂ ਪੋਸਟਾਂ ਪਾਈਆਂ। ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਤੋਂ ਮਾਮਲੇ ਜ਼ਰੂਰ ਦਰਜ ਨੇ। ਹੁਣ ਵੇਖਣਾ ਹੋਏਗਾ ਕਿ ਜੋ ਇਹਨਾਂ ਕੋਲ ਹਥਿਆਰ ਬਰਾਮਦ ਹੋਏ ਨੇ, ਸੱਤਰ ਕਿਲੋਮੀਟਰ ਭੋਗਪੁਰ ਪੁਲਿਸ ਨੇ ਜਿਸ ਤਰੀਕੇ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਹੁਣ ਵੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਅਪਡੇਟ ਕੀ ਨਿਕਲਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਾਮਿਤ ਸਿੰਘ, PTC News, Jalandhar.